ਬਟਾਲਾ ਦੇ ਨੇੜਲੇ ਪਿੰਡ ਦੌਲਤਪੁਰ 'ਚ ਬੀਤੀ ਸ਼ਾਮ ਨੂੰ ਕਾਂਗਰਸੀ ਸਰਪੰਚ ਨੂੰ ਬਲੈਰੋ ਕਾਰ ਹੇਠਾਂ ਦਰੜ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮ੍ਰਿਤਕ ਦੀ ਸ਼ਨਾਖਤ 30 ਸਾਲਾ ਨਵਦੀਪ ਸਿੰਘ ਵਜੋਂ ਹੋਈ ਹੈ। ਕਤਲ ਦੇ ਇਲਜ਼ਾਮ ਅਕਾਲੀ ਆਗੂ ਤੇ ਸਾਬਕਾ ਸਰਪੰਚ ਦੀ ਧਿਰ ਤੇ ਲੱਗਾ ਹੈ। ਦੋਵੇਂ ਧਿਰਾਂ ਰਾਜੀਨਾਮਾ ਕਰਨ ਲਈ ਪਹੁੰਚੇ ਸਨ, ਜਿੱਥੇ ਨਵਦੀਪ ਸਿੰਘ ਵੀ ਮੌਜੂਦ ਸੀ। ਨਵਦੀਪ ਸਿੰਘ ਦੇ ਪਿਤਾ ਖਜਾਨ ਸਿੰਘ ਦੇ ਮੁਤਾਬਕ ਉਸ ਦਾ ਜਵਾਈ ਇੰਦਰਜੀਤ ਸਿੰਘ ਪਿੰਡ ਦੌਲਤਪੁਰ ਦਾ ਮੌਜੂਦਾ ਸਰਪੰਚ ਹੈ ਅਤੇ ਉਸ ਦਾ ਪਿੰਡ ਦੇ ਸਾਬਕਾ ਅਕਾਲੀ ਸਰਪੰਚ ਮਿੱਤਰਪਾਲ ਸਿੰਘ ਨਾਲ ਕੋਈ ਵਿਵਾਦ ਸੀ। ਤਕਰਾਰ ਵਧਣ ਮਗਰੋਂ ਦੂਜੀ ਧਿਰ ਦੇ ਵਿਅਕਤੀਆਂ ਨੇ ਪਹਿਲਾਂ ਨਵਦੀਪ ਸਿੰਘ ਦੀ ਕੁੱਟਮਾਰ ਕੀਤੀ ਅਤੇ ਬਾਅਦ ਵਿੱਚ ਉਸ ਨੂੰ ਸੜਕ ਤੇ ਰੱਖ ਕੇ ਉਸ ਦੇ ਉੱਪਰੋਂ ਕਈ ਵਾਰ ਆਪਣੀ ਗੱਡੀ ਚੜ੍ਹਾ ਕੇ ਕਤਲ ਕਰ ਦਿੱਤਾ। ਥਾਣਾ ਕਾਦੀਆ ਦੇ ਐਸਐਚਓ ਹਰਜਿੰਦਰ ਸਿੰਘ ਦੇ ਮੁਤਾਬਕ ਸਾਬਕਾ ਅਕਾਲੀ ਸਰਪੰਚ ਮਿੱਤਰਪਾਲ ਸਿੰਘ ਅਤੇ ਉਸ ਦੇ 6 ਸਾਥੀਆਂ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ।
ਮੇਰਾ ਬੇਟਾ ਸੀਗਾ, ਮੌਜੂਦਾ ਸਰਪੰਚ ਸੀਗਾ। ਇਹਨਾਂ ਨੇ ਫੈਸਲੇ ਤੇ ਸੱਦਿਆ, ਮੁੜ ਕੇ ਇਹਨੂੰ ਉਹਨਾਂ ਨੇ ਚੁੱਕ ਕੇ ਗੱਡੀ 'ਚ ਲੈ ਗਏ ਆਪਣੇ ਘਰ, ਘਰੋਂ ਕੁੱਟ ਕੇ ਮਾਰ ਕੇ ਫਿਰ ਇਹਨਾਂ ਨੇ ਲਿਆ ਕੇ ਬਾਹਰ ਲਿਆ ਕੇ ਤੇ ਇਹਨਾਂ ਨੇ ਗੱਡੀ ਉੱਤੇ ਲੰਘਾਈ, ਨਾਲੇ ਸਿਰ 'ਚ ਵੱਟੇ ਵੱਟੇ ਪੱਥਰ ਮਾਰ ਬਹੁਤ ਜ਼ਿਆਦਾ। ਅਕਾਲੀ ਪਾਰਟੀ ਦਾ ਸਰਪੰਚ ਸੀ। ਇਹਨਾਂ ਦਾ ਕੋਈ ਮਾੜਾ ਮੋਟਾ ਸੀਗਾ, ਕਹਿੰਦੇ ਇੱਕ ਮਾਫੀ ਮੰਗੀ ਆ, ਮੈਂ ਨਾ ਨਹੀਂ ਮੰਗੀ, ਉਹਦਾ ਕਰਕੇ ਥੋੜਾ ਜਿਹਾ ਝਗੜਾ ਜਿਹਾ ਵੱਧ ਗਿਆ। ਇਹ ਮੇਰਾ ਜਿਹੜਾ ਬੇਟਾ ਪਿੰਡ ਰਿਆੜ ਦਾ ਬਣਿਆ, ਉਹ ਦੌਲਤਪੁਰ ਦਾ ਵਾ। ਦੌਲਤਪੁਰ 'ਚ ਮੇਰਾ ਜਵਾਈ ਬਣਿਆ ਸੀ, ਉਹਦਾ ਕਰਕੇ ਥੋੜ੍ਹੀ ਜਿਹੀ ਕਰਦਾ ਹੈ। ਨਾਲੇ ਦੌਲਤ ਮੇਰੀ ਜ਼ਮੀਨ ਸੀਗੀ, ਉੱਥੇ ਮੈਂ ਫੇਰਾ ਮਾਰਨ ਤੇ ਜਾਣਾ ਪੈਂਦਾ ਹੈ। ਆਪਣਾ ਜੋ ਵੀ ਇਨਸਾਫ ਲੈਣਾ ਚਾਹੁੰਦੇ ਹਾਂ।
ਸਿੰਘ ਦਾ।
ਵਸੰਤ ਸਿੰਘ ਜੀ, ਦੱਸੋ ਕੀ ਸਾਰੀ ਘਟਨਾ ਹੋਈ, ਕਿਉਂਕਿ ਤੁਹਾਡਾ ਬੇਟਾ ਵੀ ਇਸ ਘਟਨਾ 'ਚ ਜ਼ਖਮੀ ਹੋਇਆ ਵਾ, ਕਿਸ ਤਰ੍ਹਾਂ ਸਾਰੀ ਇਹ ਘਟਨਾ ਵਾਪਰੀ ਹੈ?
ਇਹ ਫੈਸਲੇ ਤੇ ਗਏ ਆ, ਕੋਈ ਫੈਸਲਾ ਹੀ ਉੱਥੇ ਕਰਨ ਡਏ ਸੀ। ਫੈਸਲਾ ਕਰਦਿਆਂ ਕਰਦਿਆਂ ਉਹਨਾਂ ਨੇ ਮੁੰਡੇ ਪਵਾਤੇ ਇਹਨਾਂ ਨੂੰ ਤੇ ਇਹ ਸਾਡੇ ਕਾਕੇ ਦੇ ਲੱਕ 'ਚ ਬਹੁਤ ਜ਼ਿਆਦਾ ਸੱਟ ਆ, ਇਹ ਅੰਮ੍ਰਿਤਸਰ ਦਾ। ਦੂਜਾ ਮੁੰਡਾ ਜਿਹੜਾ ਆ ਉਹਦੇ ਵੀ ਆ ਸਾਰਾ ਹੀ ਸਿਰ ਉਹਦਾ ਵੀ ਫਿੱਸਾ ਆ। ਖਲੋਤਿਆਂ ਖਲੋਤਿਆਂ ਇਹਨਾਂ ਉੱਥੇ ਫੈਸਲੇ 'ਚ ਲੜਾਈ ਹੋਈ।
ਤੇ ਇਹਦੇ 'ਚ ਨਵਦੀਪ ਦੀ ਫਿਰ ਕਿਸ ਤਰ੍ਹਾਂ ਮੌਤ ਹੋਈ ਸਰ?
ਮਨਦੀਪ ਦੀ ਉਹਨਾਂ ਨੇ ਸਾਹਮਣੇ ਸੁੱਟ ਕੇ ਬੂਹੇ ਗਾੜੀ ਸਿਰ ਤੇ ਸੱਟਾਂ ਮਾਰਦੇ ਰਹੇ।
ਬਾਅਦ 'ਚ ਕੋਈ ਗੱਡੀ ਲੰਘਾਈ ਉਹਦੇ ਤੋਂ?
ਬਾਅਦ ਚ ਲੰਘਾਈ ਆ, ਪਹਿਲੋਂ ਸੱਟਾਂ ਮਾਰੀਆਂ ਸਿਰ ਤੇ ਉਹਨਾਂ ਨੇ, ਮੁੰਡੇ ਜਿਹੜੇ ਮੌਕਾ ਤੇ ਉੱਥੇ ਦੱਸਦੇ ਵੀ ਸੱਟਾਂ ਮਾਰੀਆਂ ਨੇ ਸਿਰ 'ਤੇ। ਫਿਰ ਮੁੰਡੇ ਇੱਕ ਨੇ ਆਖਿਆ ਵੀ ਇਹਨੂੰ ਨਾ ਮਾਰੋ, ਤੁਸੀਂ ਮਾਰ ਹੀ ਦੇਣਾ ਜੇ, ਪਰ ਉਹ ਮੁੰਡਾ ਫਿਰ ਮਰ ਗਿਆ ਉੱਥੇ।
ਜਿਨ੍ਹਾਂ ਨੇ ਸਾਰਾ ਕੰਮ ਕੀਤਾ ਉਹ ਪਹਿਲਾਂ ਸਰਪੰਚ ਰਹਿ ਚੁੱਕੇ ਆ?
ਉਹ ਅੱਜ ਤੋਂ 20 ਸਾਲ 25 ਸਾਲ ਸਰਪੰਚੀ ਆ ਅਕਾਲੀ, ਬਸ ਪੱਕੇ ਅਕਾਲੀ ਆ।
ਤੇ ਜਿਨ੍ਹਾਂ ਦੀ ਡੈਥ ਹੋਈ ਹੈ?
ਇਹ ਤੇ ਮੁੰਡਾ ਐਰਕਾਂ ਬਣਿਆ ਆ ਸਰਪੰਚ congress ਦਾ।
ਤੇ ਇਹ ਕਿਹੜੀ ਕਿਹੜੀ ਗੱਲ ਨੂੰ ਲੈ ਕੇ ਫੈਸਲਾ ਕੀਤਾ ਜਾ ਰਿਹਾ ਹੈ?
ਇਹਨਾਂ ਦਾ ਕੋਈ ਫੈਸਲਾ ਹੀ ਨਿੱਕੀ ਮੋਟੀ ਗੱਲ ਦਾ ਹੀ ਇਹ ਉੱਥੇ ਇਹਨਾਂ ਚੱਲਦਾ।
ਇਹ ਦੋ ਪਾਰਟੀਆਂ ਜੀ ਇੱਥੇ, ਇੱਕ ਮੌਜੂਦਾ ਸਰਪੰਚ ਨੇ ਤੇ ਇੱਕ ਸਾਬਕਾ ਸਰਪੰਚ ਨੇ। ਇਹਨਾਂ ਦਾ ਆਪਸ ਵਿੱਚ ਕੋਈ ਇਸ਼ੂ ਸੀ, ਉਹਨੂੰ ਲੈ ਕੇ ਤੇ ਅੱਜ ਇਹਨਾਂ ਨੇ ਬੈਠੇ ਸੀ ਦੋਵੇਂ ਪਾਰਟੀਆਂ ਆਪਸ 'ਚ ਸਲਾਹ ਕਰਕੇ ਕਿ ਅੱਜ ਇੱਥੇ ਨਿਬੇੜ ਲੈਂਦੇ ਹਾਂ, ਤੇ ਉੱਥੇ ਝਗੜਾ ਵੱਧ ਗਿਆ ਜੀ। ਇੱਕ ਪਾਰਟੀ ਦਾ ਬਹੁਤ ਜ਼ਿਆਦਾ ਉਹਨਾਂ ਨੇ ਧੱਕਾ ਕੀਤਾ ਤੇ ਉਹ ਗੱਡੀ ਆਪਣੀ ਬਲੈਰੋ ਦੇ ਨਾਲ ਇਹਨਾਂ ਦੇ ਪਹਿਲੇ ਬੰਦੇ ਖਿੱਚ ਕੇ ਲੈ ਗਏ ਅੰਦਰ, ਤੇ ਫਿਰ ਉਹਨਾਂ ਤੇ ਗੱਡੀਆਂ ਇਹਨਾਂ ਦੇ ਮੁਤਾਬਕ ਬਾਰ-ਬਾਰ ਚਾੜ੍ਹ ਕੇ ਇੱਕ ਲੜਕਾ ਜੀ ਨਵਦੀਪ ਰਿਆੜਪਤੀ ਦਾ, ਉਹਦੀ ਡੈਥ ਹੋ ਗਈ ਹੈ।
ਤੇ ਦੂਸਰੇ ਦੋ ਸੀਰੀਅਸਲੀ ਇੰਜਰਡ ਨੇ, ਉਹਨਾਂ ਨੂੰ ਅੰਮ੍ਰਿਤਸਰ ਦਾਖਲ ਕਰਾਇਆ ਤੇ ਇੱਕ ਪੱਤੀ ਦਾ ਜੀ।
ਇਹ ਜਿਹੜੇ ਦੂਸਰੀ ਪਾਰਟੀ ਸੀ, ਉਹ ਵੀ ਕਹਿੰਦੇ ਪੂਰਵ ਸਰਪੰਚ ਨੇ ਕੋਈ?
ਹਾਂਜੀ।
ਪੂਰਵ ਸਰਪੰਚ ਨੇ?
ਹਾਂਜੀ, ਮੈਂ ਦੱਸਿਆ, ਇੱਕ ਸਾਬਕਾ ਸਰਪੰਚ ਨੇ ਤੇ ਇੱਕ ਮੌਜੂਦਾ।
ਤੇ ਕੀ ਸਰ ਇਹ ਤੇ ਸਾਰੀ ਕਾਰਵਾਈ ਕਰ ਰਹੇ?
ਨਹੀਂ, ਉਹ ਤਫਤੀਸ਼ ਕਰ ਰਹੇ ਹਾਂ ਜੀ ਤੇ ਬਾਕੀ ਕੇਸ ਰਜਿਸਟਰ ਕਰਨ ਜਾ ਰਹੇ ਹਾਂ।
ਬਟਾਲਾ ਤੋਂ ਸੁਖਬੀਰ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।